Amritsar ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਅਰਮਾਨ ਸੂਦ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ, ਜੋ ਝਬਾਲ ਦਾ ਰਹਿਣ ਵਾਲਾ ਹੈ। ਤਾਂ ਕਿਹੜੇ ਅ, ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਦੀ ਹੋਈ ਵੀ ਨਜ਼ਰ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਹਮਲਾਵਰ ਆਏ ਸਨ, ਜਿਨ੍ਹਾਂ ਦੇ ਵੱਲੋਂ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਨੇ। ਜ਼ਖਮੀ ਹਾਲਤ ਦੇ ਵਿੱਚ ਅਰਮਾਨ ਸੂਦ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਪੂਰੇ ਮਾਮਲੇ ਦੀ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਹੈ। ਕਿਹਾ ਜਾ ਰਿਹਾ ਹੈ ਕਿ ਅ, ਕਿਹੜੇ ਲੋਕਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੁਲਿਸ ਦਾ ਕਹਿਣਾ ਕਿ ਹਰ ਐਂਗਲ ਤੋਂ ਇਹ ਮਾਮਲਾ ਖੰਗਾਲਿਆ ਜਾਵੇਗਾ ਕਿ ਕਿਹਨਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਦਿਨ ਦਿਹਾੜੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਹਮਲਾਵਰ ਫਰਾਰ ਹੋ ਰਹੇ ਨੇ। ਤਾਂ ਇੱਕ ਨਵਾਂ ਮਾਮਲਾ ਦੁਬਾਰਾ ਤੋਂ ਅੰਮ੍ਰਿਤਸਰ ਤੇ ਸਾਹਮਣੇ ਆਇਆ, ਜਿੱਥੇ ਝਬਾਲ ਦੇ ਰਹਿਣ ਵਾਲੇ ਨੌਜਵਾਨ ਤੇ ਫਾਇਰਿੰਗ ਹੋਈ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੋਈ ਵੀ ਨਜ਼ਰ ਆ ਰਹੀ ਹੈ।
ਸਰ, ਜਿਹੜੀ ਗੋਲੀ ਚੱਲੀ ਤਾਰਾ
ਪਲਸ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦਾਖਲ ਹੋਇਆ, ਉਹਦੇ ਬਾਰੇ ਪਤਾ ਲੱਗਾ ਕਿ ਉਹਨੂੰ ਅਹ, ਜਿਹੜੀ ਤਾਰਾਮਲ ਪੁਲ ਤੋਂ ਥੋੜਾ ਪਹਿਲਾਂ ਸੁਲਤਾਨਪੁਰ ਰੋਡ ਤੇ ਗੋਲੀ ਲੱਗੀ।
ਹਾਂਜੀ,
ਸੋ ਅਸੀਂ ਮੌਕੇ ਤੇ ਆਏ ਹਾਂ, ਹਾਲੇ ਉਹਦਾ ਪ੍ਰੋਸੀਜਰ ਚੱਲ ਰਿਹਾ। ਡਾਕਟਰ ਸਾਹਿਬ ਨੇ ਹਾਲੇ ਮਨਾ ਕੀਤਾ ਉਹਨੂੰ ਮਿਲਣ ਤੋਂ, ਤੇ ਹੋਰ ਦਸ ਪੰਦਰਾਂ ਮਿੰਟ ਤੱਕ ਉਹਦੇ ਪ੍ਰੋਸੀਜਰ ਖਤਮ ਹੋ ਜਾਏਗਾ, ਫਿਰ ਆਪਾਂ ਕੋਸ਼ਿਸ਼ ਕਰਾਂਗੇ।
ਨੌ ਨੌਜਵਾਨ ਦਾ ਸਰ ਕੀ ਨਾਮ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਗੱਲ ਅਰਮਾਨ।
ਅਰਮਾਨ ਸੂਦ।
ਹਾਂ, ਅਰਮਾਨ ਅਰਮਾਨ ਸੂਦ ਦਾ ਲੜਕੇ ਦਾ ਨਾਂ, ਉਹ ਝਬਾਲ ਅੱਡੇ ਦਾ ਰਹਿਣ ਵਾਲਾ ਹੈ।
ਹਾਂਜੀ, ਤੇ ਸਰ, ਅੰਮ੍ਰਿਤਸਰ ਕਿਸੇ ਕੰਮ ਲਈ ਆਇਆ ਸੀ?
ਅੰਮ੍ਰਿਤਸਰ ਦੱਸਿਆ ਹੈਗਾ ਕਿ ਆਪਣੇ ਨਿੱਜੀ ਕੰਮ ਵਾਸਤੇ ਆਏ ਸੀਗੇ, ਤੋਂ ਕੰਮ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇਹ ਕਾਂਡ।
ਕਿੰਨੇ ਕੇ ਨੌਜਵਾਨ ਆਏ ਜਿਨ੍ਹਾਂ ਦੇ ਵੱਲੋਂ ਫਾਇਰ ਕੀਤਾ?
ਇਹ ਦੱਸ ਰਹੇ ਆ ਕਿ ਇੱਕੋ ਹੀ ਸੀਗਾ ਲੜਕਾ।
ਪਰ ਉਹ ਕਹਿ ਰਹੇ ਕਿ ਮੋਟਰਸਾਈਕਲ ਤੋਂ ਤਾਂ ਤਿੰਨ ਨੌਜਵਾਨ
ਇੱਧਰ
ਦੋਨੇ ਜਣੇ ਕਹਿੰਦੇ ਦੱਸ ਰਹੇ ਸਰ, ਤਿੰਨ ਜਣੇ।
ਸਵਾਰ ਹੋ ਕੇ ਆਏ ਸੀ।
ਦੇਖੋ ਜੀ, ਹਾਲੇ ਤੁਹਾਨੂੰ ਪਤਾ ਲੱਗਾ ਜਾਂ ਸਾਨੂੰ ਪਤਾ ਲੱਗਾ, ਤਫਤੀਸ਼ ਦਾ ਮੁੱਦਾ, ਜੋ ਅਸਲੀਅਤ ਹੋਏਗੀ ਫਿਰ ਸਾਹਮਣੇ ਆ ਜਾਏਗੀ।
ਕੰਡੀਸ਼ਨ ਕਿਸ ਤਰ੍ਹਾਂ ਨੌਜਵਾਨ?
ਕੰਡੀਸ਼ਨ ਡਾਕਟਰ ਸਾਹਿਬ ਨੇ ਪ੍ਰੋਸੀਜਰ ਕਰ ਰਹੇ ਨੇ, ਦੇਖ ਲੈ ਪਤਾ ਲੱਗਦਾ ਕੀ ਹੈ।
ਸਰ, ਕੋਈ ਪੁਰਾਣੀ ਰੰਜਿਸ਼ ਦਾ ਲੱਗ ਰਿਹਾ ਜਾਂ ਲੁੱਟ ਖੋਹ ਦਾ ਮਾਮਲਾ ਸੀ?
ਪੁਰਾਣੀ ਰੰਜ ਪੁਰਾਣੀ ਰੰਜ ਦਾ ਮਾਮਲਾ ਕੋਈ?
ਹਾਲੇ ਬੰਦਾ ਥੋੜਾ ਬਿਮਾਰ ਹੈ, ਬੰਦਾ ਠੀਕ ਨਹੀਂ ਹੈਗਾ, ਹਾਲੇ ਪਤਾ ਨਹੀਂ ਲੱਗ ਰਿਹਾ। ਲੁੱਟ ਖੋਹ ਦਾ ਮਾਮਲਾ ਕੋਈ ਨਜ਼ਰ ਨਹੀਂ ਆ ਰਿਹਾ ਫਿਲਹਾਲ ਪ੍ਰਾਈਮਾ ਫਸਾਏ, ਤੇ ਜੋ ਵੀ ਹਾਲਾਤ ਹੋਣਗੇ ਫਿਰ ਦੱਸਾਂਗੇ ਤੁਹਾਨੂੰ।
ਸਰ, ਇਹ ਨੌਜਵਾਨ ਕਿੰਨੇ ਜਣੇ ਸੀ?